ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਮਹਾਮਾਰੀ ਆਪਣੇ ਚੱਲ ਰਹੀ ਹੈ ਕੋਵਿਡ ਉੱਨੀ, ਇਹ ਮੇਨ ਜਿਹੜਾ ਹੈਗਾ ਸਰਕਾਰ ਨੇ ਆਖਿਆ ਵੀ ਜਿਹੜਾ ਮਾਸਕ ਪਾਉਣਾ ਹੈਗਾ ਇਹ ਲਾਜ਼ਮੀ ਕੀਤਾ ਹੋਇਆ ਸਰਕਾਰ ਵੱਲੋਂ। ਜਿਹੜਾ ਕੋਈ ਮਾਸਕ ਨਹੀਂ ਪਾਊਗਾ, ਉਹਦੇ ਵਾਸਤੇ ਜੁਰਮਾਨਾ ਵੀ ਰੱਖਿਆ ਗਿਆ ਹੈ। ਪਰ ਅਸੀਂ ਜਿਹੜਾ ਹੈਗਾ ਜੁਰਮਾਨਾ ਵੀ ਕਰਦੇ ਹਾਂ, ਜਿਹੜਾ ਬੰਦਾ ਹੈਗਾ ਨਾਲ ਦੀ ਨਾਲ ਲੋਕਾਂ ਨੂੰ ਅਵੇਅਰਨੈਸ ਵੀ ਕਰਦੇ ਹਾਂ ਵੀ ਜੇ ਵੰਡਦੇ ਵੀ ਆ ਮਾਸਕ। ਕਈ ਕਈ ਬੰਦੇ ਹੁੰਦੇ ਵੀ ਜਿਹੜੇ ਮਾਸਕ ਲੈ ਨਹੀਂ ਸਕਦੇ, ਉਹਨਾਂ ਨੂੰ ਜਿਹੜਾ ਹੈਗਾ ਵੀ ਨਾਲੇ ਤਾਂ ਉਹਨਾਂ ਨੂੰ ਜਾਗਰੂਕ ਕਰਦੇ ਹਾਂ ਵੀ ਮਾਸਕ ਪਾਉਣਾ ਲਾਜ਼ਮੀ ਹੈ, ਇਹ ਤੁਹਾਡੀ ਸਿਹਤ ਵਾਸਤੇ ਬਹੁਤ ਵਧੀਆ ਹੈਗਾ।
ਕਈ ਸਰ ਜਾਣ ਕੇ ਇਹਨਾਂ ਨੂੰ ਨਹੀਂ ਪਾਉਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਇਹ ਕਹਿੰਦੇ ਆ ਵੀ ਇਹ ਜਿਹੜਾ ਹੈਗਾ ਇੱਕ ਆਪਣੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ, ਜਿਹੜਾ ਵੀ ਇਹ ਆਪਣੇ ਇੱਕ ਜੀਵਨ ਦਾ ਇੱਕ ਇਹਨੂੰ ਅੰਗ ਬਣਾ ਲੈਣਾ ਚਾਹੀਦਾ ਹੈਗਾ, ਵੀ ਸੋਚ ਬਣਾ ਲੈਣੀ ਚਾਹੀਦੀ ਵੀ ਮਾਸਕ ਪਾਉਣ ਤੋਂ ਬਗੈਰ ਅਸੀਂ ਬਾਹਰ ਬਿਲਕੁਲ ਜਾਣਾ ਨਹੀਂਗਾ। ਠੀਕ ਹੈ।
Thank you sir.
ਹਾਂਜੀ।